ਪੜਾਂ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਬਹੁਤ ਭਾਰੀ ਨੁਕਸਾਨ ਹੋਇਆ ਤੇ ਜੋ ਕੱਲ ਪਰਸੋਂ ਦਾ ਫੇਰ ਬਹੁਤ ਮੀਂਹ ਹੈ ਜਿਤਨਾ ਹਮਾ ਚਲਦੇ ਜ਼ਿਲ੍ਹੇ ਜ਼ਿਲ੍ਹਾ ਮੰਡੀ ਫੁੱਲੂ ਚੱਬਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਹੁਤ ਭਾਰੀ ਮੀਂਹ ਪਿਆ ਉਹ ਇਥੋਂ ਸਿਰਫ ਆ 1.5 ਤੋਂ 2 ਫੁੱਟ ਵੇਖੋ ਪਾਣੀ ਜਿਹੜਾ ਪੱਦਰ ਇੰਨਾ ਚੜ ਗਿਆ ਕਿ 1.5-2 ਫੁੱਟ ਰਹਿ ਗਿਆ ਸੋ ਸਾਡੀ ਇਹ ਬੇਨਤੀ ਹੈ ਨਗਰ ਨਿਵਾਸੀ ਸੰਗਤਾਂ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਕਿਉਂਕਿ ਸੰਗਤ ਬਹੁਤ ਵੱਡੀ ਹੁੰਦੀ ਆ ਸੰਗਤ ਵਿੱਚ ਰੱਬ ਦਾ ਵਾਸਾ ਹੁੰਦਾ ਅਹੀਂ ਅੱਜ ਦਰਿਆ ਤੇ ਪਹੁੰਚੇ ਆ ਕੋਈ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਜਿਹੜੀ ਖਬਰ ਮਿਲੀ ਸੀ ਕਿ ਰਾਤ 6 ਵਜੇ ਜਿਹੜਾ ਵਾ ਸੁਹੇ ਦੇ ਉਤੋਂ ਜਿਹੜਾ ਵਾ 83 83400 ਪਾਣੀ ਜਿਹੜਾ ਸੁਹੇ ਤੋਂ ਲੰਘਿਆ ਵਾ ਤੇ ਜਿਹੜਾ ਉਹ ਪਾਣੀ ਆ ਉਹ ਪਹਾੜਾਂ ਦੇ ਵਿੱਚ ਜਿਹੜੇ ਬੱਦਲ ਫਟਣ ਦੇ ਕਾਰਨ ਜ਼ਿਆਦਾ ਬਾਰਿਸ਼ ਹੋਣ ਦੇ ਨਾਲ ਦਰਿਆ ਦੇ ਵਿੱਚ ਪਾਣੀ ਆ ਬਹੁਤ ਵਧ ਗਿਆ ਵਾ ਅੱਜ ਇਹਨਾਂ ਲੋਕਾਂ ਦੇ ਸਾਫ਼ ਚਿਹਰਿਆਂ ਦੇ ਵੇਖਿਆ ਜਾ ਸਕਦਾ ਕਿ ਸਾਰੀ ਦੀ ਸਾਰੀ ਪੂੰਜੀ ਇਹਨਾਂ ਨੇ ਪਿਛਲੇ ਲੰਬੇ ਸਮੇਂ ਤੋਂ ਪਹਿਲਾਂ ਜ਼ਮੀਨਾਂ ਖਰਾਬ ਹੋ ਗਈਆਂ 2022 ਤੇ ਉਹ ਜ਼ਮੀਨਾਂ ਬਣਾਉਂਦਿਆਂ ਬਣਾਉਂਦਿਆਂ ਇਹ ਸਿਰੇ ਨਹੀਂ ਲੱਗੇ ਤੇ ਫਿਰ ਦਰਿਆ ਭਰਿਆ ਪਿਆ ਸੰਗਤਾਂਵਾ ਚੜ ਕੇ ਆਉਣ ਭਰੋ ਆਣ ਸਰੂਵਾਲ ਸ਼ੇਖ ਮੰਗਾ ਆਲੀ ਕਲਾ ਬੂਲੇ ਜਿੰਨੇ ਪਿੰਡ ਜਿਨ੍ਹਾਂ ਨੂੰ ਇੱਥੋਂ ਮਾਰ ਪੈਂਦੀ ਇੱਥੋਂ ਬਹੁਤ ਵੱਡੀ ਮਾਰ ਪੈਂਦੀ ਆ ਜਦੋਂ ਇੱਥੋਂ ਬੰਨ ਟੁੱਟਦਾ ਨਾ ਤੇ ਇਹ ਫਿਰ ਬੜੀ ਵੱਡੀ ਤਬਾਈ ਮਚਾਉਂਦਾ ਆ ਜੁਲਾਈ ਨੂੰ 2023 ਦੇ ਵਿੱਚ ਵੀ ਇੱਥੋਂ ਕੰਡੇ ਦੇ ਪਾੜ ਪੈ ਗਿਆ ਜਿਹੋ ਲੋਕਾਂ ਨੇ ਆਰਜੀਵਾਨ ਮਾੜਾ ਮੋੜ ਬਣਾਇਆ ਸੀ ਤੇ ਉਹਦੇ ਨਾਲ ਬਹੁਤ ਦਵਾਈ ਮੱਚੀ ਇਸ ਵਾਰ 22 ਜੁਲਾਈ ਆ ਤੇ ਅੱਜ ਜਿਹੜਾ ਬਹੁਤ ਦਰਿਆ ਦੇ ਵਿੱਚ ਪਾਣੀ ਆ ਗਿਆ ਤੇ ਸਾਡੇ ਜਿਹੜੇ ਆ ਪਿੰਡ ਨਿਵਾਸੀ ਆ ਇਹ ਆਪ ਦੇ ਤੌਰ ਦੇ ਉੱਤੇ ਇਹ ਮਤਲਬ ਅੱਜ ਮਿੱਟੀ ਪਾ ਰਹੇ ਆ ਕੁਝ ਇਥੇ ਕੰਡੇ ਦੇ ਉੱਤੇ ਬਹੁਤ ਟਾ ਲੱਗੀ ਆ ਇਹਦੇ ਦਾਸੀ ਦੀਆਂ ਲੀਕਾਂ ਤੇ ਸਾਰਾ ਅਸੀਂ ਆਪ ਦਾ ਜੋ ਖਰਚ ਖਰਚਾ ਪੂੰਜੀ ਸਾਰੀ ਝੋਨੇ ਦੇ ਲਾਤੀ ਆ ਤੇ ਦਰਿਆ ਫੇਰ ਕੰਢੀ ਵਜਾ ਪਿਆ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਜੋ ਆਪਾਂ ਵੇਖਿਆ ਕਿ ਪਹਾੜਾਂ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਬਹੁਤ ਭਾਰੀ ਨੁਕਸਾਨ ਹੋਇਆ ਤੇ ਜੋ ਕੱਲ ਪਰਸੋਂ ਦਾ ਫੇਰ ਬਹੁਤ ਮੀਂਹ ਹੈ ਜਿਤਨਾ ਹਮਾ ਚਲਦੇ ਜ਼ਿਲ੍ਹੇ ਜ਼ਿਲ੍ਹਾ ਮੰਡੀ ਕੁਲੂ ਚੱਬਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਹੁਤ ਭਾਰੀ ਮੀਂਹ ਪਿਆ ਉਹ ਮੀਂਹ ਜਿਹੜਾ ਜਦੋਂ ਪੈਂਦਾ ਉਹ ਫਿਰ ਆ ਕੇ ਪਹਿਲਾਂ ਮਾਚਲ ਦੀ ਦਵਾਈ ਕਰਦਾ ਤੇ ਫਿਰ ਪੰਜਾਬ ਦੀ ਰਾਵੀ ਦਰਿਆ ਸਤਲੁਜ ਘੱਗਰ ਤੇ ਬਿਆਸ ਦਰਿਆ ਦੇ ਕੰਢੇ ਤੇ ਆਪਾਂ ਖਲੋਤੇ ਆ ਇਹਨਾਂ ਲੋਕਾਂ ਦੇ ਸਾਫ਼ ਚਿਹਰਿਆਂ ਦੇ ਵੇਖਿਆ ਜਾ ਸਕਦਾ ਕਿ ਸਾਰੀ ਦੀ ਸਾਰੀ ਪੂੰਜੀ ਇਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਪਹਿਲਾਂ ਜ਼ਮੀਨਾਂ ਖਰਾਬ ਹੋ ਗਈਆਂ 2022 ਤੇ ਉਹ ਜ਼ਮੀਨਾਂ ਬਣਾਉਂਦਿਆਂ ਬਣਾਉਂਦਿਆਂ ਇਹਦੇ ਸਿਰੇ ਨਹੀਂ ਲੱਗੇ ਤੇ ਫਿਰ ਦਰਿਆ ਭਰਿਆ ਪਿਆ ਤੇ ਮਥੇ ਦੇ ਦਾਸੀ ਦੀਆਂ ਲੀਕਾਂ ਕਿ ਸਾਰਾ ਅਸੀਂ ਆਪ ਦਾ ਜੋ ਖਰਚ ਖਰਚਾ ਪੂੰਜੀ ਸਾਰੀ ਝੋਨੇ ਦੇ ਲਾਤੀ ਆ ਤੇ ਦਰਿਆ ਫਿਰ ਕੰਢੀ ਵਜਾ ਪਿਆ ਅਸੀਂ ਕਹਿਣਾ ਚਾਹੁੰਦੇ ਆ ਕਿ ਇਹ ਲੋਕਾਂ ਨੇ ਆਪਦੇ ਸਿਰ ਬਿਸਰ ਬਹੁਤ ਵੱਡੀ ਲੜਾਈ ਲੜੀ ਆ ਲੋਕਾਂ ਦੇ ਸੰਯੋਗ ਨਾਲ ਦੇਸ਼ਾਂ ਦੇਸ਼ਾਂ ਦੇ ਵਿੱਚੋਂ ਬਹੁਤ ਵੱਡੀ ਪੱਧਰ ਤੇ ਲੋਕਾਂ ਨੇ ਸਾਥ ਦਿੱਤਾ ਪਰ ਹੁਣ ਵੀ ਇਹ ਕਹਿਣਾ ਚਾਹੁੰਦੇ ਕਿ ਸਰਕਾਰ ਕਿਤੇ ਨਾ ਕਿਤੇ ਨੀਂਦ ਖੋਲੀ ਸਰਕਾਰ ਜਿਹੜੀ ਸੱਤਾ ਦੇ ਨਸ਼ੇ ਚੂਰ ਹੀ ਬਈ ਆ ਉਹ ਦਰਿਆਵਾਂ ਦੇ ਕੰਢਿਆਂ ਤੇ ਆ ਕੇ ਸਾਰ ਲਵੇ ਜ਼ਿਲ੍ਹਾ ਕਪੂਰਥਲੇ ਦਾ ਪ੍ਰਸ਼ਾਸਨ ਜਿਹੜਾ ਤੇ ਦੂਜੇ ਬਨੇ ਜ਼ਿਲ੍ਹਾ ਤਰਨਤਾਰਨ ਦਾ ਪ੍ਰਸ਼ਾਸਨ ਆ ਜਿਹੜਾ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਦਰਿਆਵਾਂ ਦੇ ਕੰਢਿਆਂ ਤੇ ਆ ਕੇ ਇਹਨਾਂ ਲੋਕਾਂ ਦੀ ਸਾਰ ਲਓ ਇਹ ਵੀ ਪੰਜਾਬ ਤੇ ਭਾਰਤ ਦੇ ਵਾਸੀ ਆ ਇਹਨਾਂ ਲੋਕਾਂ ਦਾ ਬਹੁਤ ਬੰਦਾ ਹਾਲ ਆ ਜਿਸ ਤਰ੍ਹਾਂ ਉਤੋਂ ਖਬਰਾਂ ਆ ਰਹੀਆਂ ਦਰਿਆਵਾਂ ਦੀਆਂ ਡੈਮਾਂ ਤੋਂ ਆ ਰਹੀਆਂ ਜੇਕਰ ਇਸ ਤਰ੍ਹਾਂ ਕੰਮ ਚੱਲਦਾ ਰਿਹਾ ਵਧਦਾ ਰਿਹਾ ਪਾਣੀ ਤੇ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਊਗਾ ਇਸ ਕਰਕੇ ਅਸੀਂ ਸਰਕਾਰ ਨੂੰ ਪਹਿਲਾਂ ਹੀ ਕਹਿਣਾ ਚਾਹੁੰਦੇ ਆ ਕਿ ਇਹਨਾਂ ਜਵਾਰਜੀ ਬੰਨ੍ਹ ਜਿਹਦੇ ਤੁਸੀਂ ਪੱਥਰ ਲਾ ਲਾ ਕੇ ਬਣਾਇਆ ਇਹਨੂੰ ਮੁਕੰਮਲ ਰੱਖਿਏ ਜੇ ਕਿਤੇ ਟੁੱਟ ਗਿਆ ਤੇ ਸੈਂਕੜੇ ਪਿੰਡਾਂ ਦੀ ਬਹੁਤ ਬੁਰੀ ਤਰ੍ਹਾਂ ਬਰਬਾਦੀ ਹੋਊਗੀ ਸਾਡਾ ਕਹਿਣਾ ਹੈ ਇਹਨਾਂ ਨੂੰ ਬਚਾ ਲਿਆ ਜਾਵੇ ਤੇ ਨੀਂਦ ਜਿਹੜੀ ਆਉ ਡੀਸੀ ਕਪੂਰਥਲਾ ਕੋ ਖੋਲ ਕੇ ਤੇ ਲੋਕਾਂ ਦੇ ਆ ਕੇ ਦੁੱਖ ਦਰਦ ਲਵੇ ਤੇ ਦਰਿਆਵਾਂ ਦੇ ਕੰਢਿਆਂ ਦਾ ਜਲਦ ਤੋਂ ਜਲਦ ਦੋਰਾ ਕੀਤਾ ਜੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਅਸੀਂ ਪਿੰਡਾਲੀ ਕਲਾਂ ਤੋਂ ਸਮੂਹ ਸੰਗਤ ਜਿਹੜੀ ਆ ਸਾਰੇ ਨਗਰ ਨਿਵਾਸੀ ਪਿੰਡਾਲੀ ਕਲਾਂ ਵਾਲੀ ਖੁਰਦ ਤੇ ਸਾਡਾ ਏਰੀਆ ਜੋ ਆ ਇਧਰ ਬਿਆਸ ਦਰਿਆ ਦੇ ਕੰਢੇ ਤੇ ਆ ਅਸੀਂ ਅੱਜ ਦਰਿਆ ਤੇ ਪਹੁੰਚੇ ਆ ਕੋਈ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਜਿਹੜੀ ਖਬਰ ਮਿਲੀ ਸੀ ਕਿ ਰਾਤ 6 ਵਜੇ ਜਿਹੜਾ ਵਾ ਸੂਏ ਦੇ ਉਤੋਂ ਜਿਹੜਾ ਵਾ 84 83400 ਪਾਣੀ ਜਿਹੜਾ ਦਸੂਏ ਤੋਂ ਲੰਘਿਆ ਵਾ ਤੇ ਜਿਹੜਾ ਉਹ ਪਾਣੀ ਆ ਉਹ ਪਹਾੜਾਂ ਦੇ ਵਿੱਚ ਜਿਹੜੇ ਬੱਦਲ ਫਟਣ ਦੇ ਕਾਰਨ ਜ਼ਿਆਦਾ ਬਾਰਿਸ਼ ਹੋਣ ਦੇ ਨਾਲ ਆ ਦਰਿਆ ਦੇ ਵਿੱਚ ਪਾਣੀ ਆ ਬਹੁਤ ਵੱਧ ਗਿਆ ਵਾ ਅੱਜ ਇੱਥੇ ਵੀ ਸਾਡੇ ਜਿਹੜਾ ਆਲੀ ਕਲਾਂ ਜਿੱਥੇ 2023 ਦੇ ਵਿੱਚ 21 ਜੁਲਾਈ ਨੂੰ ਅੱਜ 22 ਜੁਲਾਈ ਹੈ 21 ਜੁਲਾਈ ਨੂੰ 2023 ਦੇ ਵਿੱਚ ਵੀ ਇੱਥੋਂ ਕੰਡੇ ਦੇ ਪਾੜ ਪੈ ਗਿਆ ਹੈ ਜੋ ਲੋਕਾਂ ਨੇ ਆਰਜੀ ਬੰਨ ਮੜਾ ਮੋੜ ਬਣਾਇਆ ਸੀ ਤੇ ਉਹਦੇ ਨਾਲ ਬਹੁਤ ਦਬਾਈ ਮੱਚੀ ਸੀ ਤੇ ਇਸ ਵਾਰ 22 ਜੁਲਾਈ ਆ ਤੇ ਅੱਜ ਜਿਹੜਾ ਆ ਬਹੁਤ ਦਰਿਆ ਦੇ ਵਿੱਚ ਪਾਣੀ ਆ ਗਿਆ ਤੇ ਸਾਡੇ ਜਿਹੜੇ ਆ ਪਿੰਡ ਨਿਵਾਸੀ ਆ ਇਹ ਆਪਦੇ ਤੌਰ ਦੇ ਉੱਤੇ ਇਹ ਮਤਲਬ ਅੱਜ ਮਿੱਟੀ ਪਾ ਰਹੇ ਆ ਕੁਝ ਜਿੱਥੇ ਕੰਡੇ ਦੇ ਉੱਤੇ ਬਹੁਤ ਟਾ ਲੱਗੀ ਆ ਪੱਥਰ ਦੀ ਬਹੁਤ ਜ਼ਰੂਰਤ ਆ ਉੱਥੇ ਲਾਉਣ ਦੀ ਤੇ ਉੱਥ ਜਾ ਰਹੇ ਆ ਕੰਡੇ ਦੇ ਢਾ ਚੜੀ ਆ ਲੱਗੀ ਆ ਦਰਿਆ ਦੀ ਤੇ ਜੇ ਇਹ ਰੱਬ ਨਾ ਕਰੇ ਬੰਨ ਦਾ ਕੋਈ ਖੂਰਾ ਲੱਗ ਜਾਂਦਾ ਜਾਂ ਕੋਈ ਫੁੱਟ ਪੈ ਜਾਂਦੀ ਆ ਤੇ ਘਟੋ ਘਟ 20 25 ਪਿੰਡ ਦਾ ਜਿਹੜਾ ਨੁਕਸਾਨ ਹੋ ਜਾਣਾ ਵਾ ਤੇ ਮਤਲਬ ਜਿਹੜੇ ਇਧਰ ਲੋਕ ਭਰੋ ਆਣਾ ਅਸਰੂਵਾਲ شیخ ਮੰਗਾਲੀ ਕਲਾ ਆਲੀ ਖੁਰਦ ਜਾਂ ਹੋਰ ਵੀ ਬਹੁਤ ਨੇਕਾ ਪਿੰਡ ਵਾ ਜਿਹਨਾਂ ਤੱਕ ਇਹ ਪਾਣੀ ਜਿਹੜਾ ਉਹ ਜਾਣਾ ਵਾ ਤੇ ਅਸੀਂ ਪ੍ਰਸ਼ਾਸਨ ਅਕੀ ਬੇਨਤੀ ਕਰਦੇ ਆ ਕਿ ਇਹਨੂੰ ਹਰੀਕੇ ਹੈਡ ਤੋਂ ਜਿਹੜਾ ਪਾਣੀ ਹੈ ਰਿਲੀਜ਼ ਨਾਲ ਉਹ ਨਾਲ ਕੀਤਾ ਜਾਵੇ ਕਿਉਂਕਿ ਪ੍ਰਸ਼ਾਸਨ ਦੇ ਕੋਲ ਤਾਂ ਪੂਰੀ ਪੁਖਤਾ ਜਿਹੜੀ ਖਬਰ ਹੋਊਗੀ ਕਿ ਕਿੰਨਾ ਪਾਣੀ ਸੂਏ ਆ ਗਿਆ ਜਾਂ ਕਿੰਨਾ ਜਿਹੜਾ ਪਾਣੀ ਆ ਉਹ ਢਲਵਾ ਆ ਗਿਆ ਤੇ ਇਹਨੂੰ ਹਰੀਕਿਆਂ ਤੋਂ ਪਾਣੀ ਅੱਗੇ ਰਿਲੀਜ਼ ਕੀਤਾ ਜਾਵੇ ਕਿਉਂਕਿ ਜਿਹੜੇ بارش ਦਾ ਪਾਣੀ ਹੈ ਕੋਈ ਡੈਮ ਦਾ ਪਾਣੀ ਨਹੀਂਗਾ ਤੇ ਇਹ ਥੋੜੇ ਟਾਈਮ ਦੇ ਵਿੱਚ ਹੀ ਇਹ ਪਾਣੀ ਜਿਹੜਾ ਅੱਗੇ ਨਿਕਲ ਜਾਂਦਾ ਵਾ ਤੇ ਜੇ ਇਹ ਨਹੀਂ ਰਿਲੀਜ਼ ਕਰਦੇ ਤੇ ਇਹ ਪਿਛਲਾ ਨੁਕਸਾਨ ਸਾਰਾ ਇਹਨੇ ਕਰਦੇ ਮਾ ਤਾਂ ਫੇਰ ਰੀਲੀਜ਼ ਕੀਤਾ ਦਾ ਕੋਈ ਫਾਇਦਾ ਨਹੀਂ ਹੋਣਾ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹਨੂੰ ਪਾਣੀ ਨੂੰ ਜਲਦ ਤੋਂ ਜਲਦ ਜਿਹੜਾ ਅੱਗੇ ਰੀਲੀਜ਼ ਕੀਤਾ ਜਾਵੇ ਇੱਥੇ ਜਿਹੜਾ ਪਾਣੀ ਹੈ ਅੱਜ ਬਹੁਤ ਜ਼ਿਆਦਾ ਵਧ ਰਿਹਾ ਕੋਈ ਫੋਟ ਹੀ ਬੰਨ ਜਿਹੜਾ ਵਾ ਦਰਿਆ ਦਾ ਕੰਢਾ ਰਹਿ ਗਿਆ ਵਾ ਤੇ ਇੱਕ ਫੋਟਾ ਜੇ ਪਾਣੀ ਹੋਰ ਵਧ ਜਾਂਦਾ ਵਾ ਤੇ ਇੱਥੇ ਬਹੁਤ ਵੱਡਾ ਨੁਕਸਾਨ ਹੋ ਜਾਣਾ ਵਾ ਤੇ ਪ੍ਰਸ਼ਾਸਨ ਆ ਕਿ ਸਾਡੀ ਅਪੀਲ ਆ ਕਿ ਇਹਨੂੰ ਅੱਗੇ ਰੀਲੀਜ਼ ਕਰੋ ਤੇ ਜਿਹੜਾ ਵਾ ਲੋਕਾਂ ਦਾ ਆਣ ਕੇ ਸਾਰ ਲਈ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸਮੂਹ ਨਗਰ ਆਲੀ ਖੁਰਦ ਆਲੀ ਕਲਾਂ ਡੇਰੇ ਬੂਲੇ ਤੇ ਵੱਖ-ਵੱਖ ਪਿੰਡਾਂ ਦੀਆਂ ਸੰਗਤਾਂ ਇੱਥੇ ਇਕੱਤਰ ਹੋਈਆਂ ਸੋ ਸਾਡੀ ਇਹ ਬੇਨਤੀ ਹੈ ਕਿ ਜਿਹੜਾ ਦਰਿਆ ਬਿਆਸ ਤੇ ਅਸੀਂ ਐਡਵਾਂਸ ਬੰਨ ਲਾਇਆ ਉਹ ਇੱਥੋਂ ਸਿਰਫ ਆ 1.5 ਤੋਂ 2 ਫੁੱਟ ਵੇਖੋ ਪਾਣੀ ਜਿਹੜਾ ਪੱਦਰ ਇੰਨਾ ਚੜ ਗਿਆ ਕਿ 1.5-2 ਫੁੱਟ ਰਹਿ ਗਿਆ ਸੋ ਸਾਡੀ ਇਹ ਬੇਨਤੀ ਹੈ ਨਗਰ ਨਿਵਾਸੀ ਸੰਗਤਾਂ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਕਿਉਂਕਿ ਸੰਗਤ ਬਹੁਤ ਵੱਡੀ ਹੁੰਦੀ ਆ ਸੰਗਤ ਵਿੱਚ ਰੱਬ ਦਾ ਵਾਸਾ ਹੁੰਦਾ ਸੰਗਤਾਂ ਵੱ ਚੜ ਕੇ ਆਉਣ ਪਰੋ ਆਣ ਸਰੂ ਵਾਲ شیخ ਮੰਗਾ ਆਲੀ ਕਲਾ ਬੂਲੇ ਜਿੰਨੇ ਪਿੰਡ ਜਿਨ੍ਹਾਂ ਨੂੰ ਇੱਥੋਂ ਮਾਰ ਪੈਂਦੀ ਇੱਥੋਂ ਬਹੁਤ ਵੱਡੀ ਮਾਰ ਪੈਂਦੀ ਆ ਜਦੋਂ ਇੱਥੋਂ ਬੰਨ ਟੁੱਟਦਾ ਨਾ ਤੇ ਇਹ ਫਿਰ ਬੜੀ ਵੱਡੀ ਤਬਾਈ ਮਚਾਉਂਦਾ ਵਾ ਇਸ ਤੋਂ ਪਹਿਲਾਂ ਕਿ ਆਪਾਂ ਹੱਥਾਂ ਤੇ ਹਥਿਆਰ ਕੇ ਬਹਿਰ ਗਏ ਤੇ ਮਗਰੋਂ ਕੱਲ ਨੂੰ ਦੋਸ਼ ਦਿੰਦੇ ਫਿਰਿਏ ਕਿ ਉਹ ਨਹੀਂ ਆਇਆ ਉਹ ਨਹੀਂ ਆਇਆ ਆਪੋ ਆਪਣੇ ਉਹ ਕੰਮਕਾਰ ਚੱਲਦੇ ਰਹਿਣੇ ਆ ਉਹ ਕੰਮ ਛੱਡ ਕੇ ਇੱਥੇ ਸਾਰੀਆਂ ਸੰਗਤਾਂ ਪਹੁੰਚੋ ਹਰ ਰੋਜ਼ ਆਪਾਂ ਪੱਕਾ ਪਹਿਰਾ ਦਈਏ ਰਾਤ ਨੂੰ ਵੀ ਰਹੀਏ ਦਿਨੇ ਵੀ ਰਹੀਏ ਤਤਪਰ ਰਹੀਏ ਤਾ ਜੋ ਆਪਣੇ ਏਰੀਏ ਦਾ ਕੋਈ ਨੁਕਸਾਨ ਨਾ ਹੋਵੇ ਆਪਣੇ ਹੱਥੀਆ ਆਪਣਾ ਆਪੇ ਹੀ ਕਾਰ ਸਵਾਰੀਏ ਆਪਾਂ ਆਪਣਾ ਕਾਰਜ ਤਾਂ ਹੀ ਮਹਾਰਾਜ ਨੇ ਵੀ ਇਹ ਗੱਲ ਆਖੀ ਹੈ ਕਿ ਹੱਥੀ ਕੋ ਕਰੋ ਆ ਮੋਬਾਈਲਾਂ ਤੇ ਬੈਠੇ ਹੋਣਾ ਵੀਡੀਓ ਵੇਖਣਦੇ ਨੇ ਪਤ ਨਹੀਂ ਕਿੰਨੇ ਜਣੇ ਬੈਠੇ ਮੋਬਾਈਲ ਦੇ ਉਂਗਲਾਂ ਮਾਰੀ ਜਾਂਦੇ ਆ ਤੇ ਇੱਥੇ ਅੱਜ ਅਸੀਂ ਲਾਉਂਸਮੈਂਟਾਂ ਕਰ ਕਰਕੇ ਹਾਰ ਗਏ ਆ ਤੇ ਥੋੜੀ ਸੰਗਤ ਆਈ ਆ ਜਦ ਕਿ ਇੱਥੇ ਇੰਨੀ ਸੰਗਤ ਚਾਹੀਦੀ ਸੀ ਕਿ ਪਤਾ ਨਾ ਲੱਗਦਾ ਸੋ ਸਾਡੀ ਦੁਬਾਰਾ ਫੇਰ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਤੇ ਜਿਹੜੀਆਂ ਸੰਗਤਾਂ ਘਰੇ ਬੈਠੇ ਆ ਜਿਹੜੇ ਵੀਰ ਘਰੇ ਨਾ ਬੋ ਆਪਾਂ ਦਿਨ ਦਾਸ ਕੱਢ ਗਏ ਨਾ ਤੇ ਆਪਾਂ ਧਰ ਗਏ ਤੇ ਇਸ ਕਰਕੇ ਸਾਡੀ ਇਹ ਬੇਨਤੀ ਆ ਵੀ ਘਰਪਰਤੀ ਸਿੰਘ ਇੱਥੇ ਪਹੁੰਚਿਆ ਕਰੋ ਵਾਹਿਗੁਰਦੀਖਾ ਖਾਲਸਾ ਵਾਹਿਗੁਰਦੀ ਕੀ ਬਤੈ